ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਸਿਹਤ ਵਿਭਾਗ ਵੱਲੋਂ ਬਹੁਤ ਵੱਡੀ ਭਰਤੀ ਓਪਨ ਕੀਤੀ ਗਈ ਹੈ ਜੀ। 500 ਪਲੱਸ ਪੋਸਟਾਂ ਰਹਿਣ ਵਾਲੀਆਂ, ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਭਰਤੀ ਕੀਤੀ ਜਾਣੀ ਹੈ। ਬਹੁਤ ਵਧੀਆ ਮੌਕਾ, ਬਹੁਤ ਵਧੀਆ ਨੋਟੀਫਿਕੇਸ਼ਨ ਹੈ ਜੀ। ਸਾਰਾ ਨੋਟੀਫਿਕੇਸ਼ਨ ਵੀਡੀਓ ਸਾਂਝਾ ਕਰਾਂਗੇ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਵੇਖ ਲਿਓ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਇਸੇ ਤਰ੍ਹਾਂ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਸਭ ਤੋਂ ਪਹਿਲਾਂ ਪੋਸਟਾਂ ਦੇ ਸੰਬੰਧ ਵਿੱਚ ਜਾਣਕਾਰੀ ਸਾਂਝੀ ਕਰਾਂਗੇ। ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਭਰਤੀ ਜੋ ਕੀਤੀ ਜਾਣੀ ਹੈ, ਕਿਹੜੇ ਜ਼ਿਲ੍ਹੇ 'ਚ ਕਿੰਨੀਆਂ ਪੋਸਟਾਂ ਰਹਿਣ ਵਾਲੀਆਂ, ਆਪਾਂ ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਅੰਮ੍ਰਿਤਸਰ ਵਿਖੇ 25 ਪੋਸਟਾਂ ਰਹਿਣ ਵਾਲੀਆਂ ਜੀ, ਬਰਨਾਲਾ ਵਿਖੇ 17 ਪੋਸਟਾਂ ਰਹਿਣ ਵਾਲੀਆਂ ਜੀ, ਬਠਿੰਡਾ ਵਿਖੇ 29 ਪੋਸਟਾਂ, ਫਿਰੋਜ਼ਪੁਰ ਵਿਖੇ 14 ਪੋਸਟਾਂ ਜੀ, ਫਾਜ਼ਿਲਕਾ ਵਿਖੇ 17 ਪੋਸਟਾਂ ਰਹਿਣ ਵਾਲੀਆਂ, ਫਤਿਹਗੜ੍ਹ ਸਾਹਿਬ 11 ਪੋਸਟਾਂ ਜੀ, ਫਰੀਦਕੋਟ 12 ਪੋਸਟਾਂ ਜੀ, ਗੁਰਦਾਸਪੁਰ 25 ਪੋਸਟਾਂ ਜੀ, ਹੁਸ਼ਿਆਰਪੁਰ 35 ਪੋਸਟਾਂ ਜੀ, ਜਲੰਧਰ ਵਿਖੇ 47 ਪੋਸਟਾਂ ਜੀ, ਕਪੂਰਥਲਾ 23 ਪੋਸਟਾਂ ਰਹਿਣ ਵਾਲੀਆਂ ਜੀ, ਲੁਧਿਆਣਾ ਵਿਖੇ 46 ਪੋਸਟਾਂ ਰਹਿਣ ਵਾਲੀਆਂ, ਮੋਗਾ 10 ਪੋਸਟਾਂ ਜੀ, ਮਾਨਸਾ 17 ਪੋਸਟਾਂ ਜੀ, ਮਲੇਰਕੋਟਲਾ 8 ਪੋਸਟਾਂ ਜੀ, ਮੁਕਤਸਰ 21 ਪੋਸਟਾਂ ਜੀ, ਪਠਾਨਕੋਟ 11 ਪੋਸਟਾਂ ਜੀ, ਪਟਿਆਲਾ 50 ਪੋਸਟਾਂ ਜੀ, ਸੰਗਰੂਰ 29 ਪੋਸਟਾਂ ਜੀ, ਰੂਪਨਗਰ 22 ਪੋਸਟਾਂ ਜੀ, ਐਸਬੀਐਸ ਨਗਰ 12 ਪੋਸਟਾਂ ਜੀ, ਐਸਏਐਸ ਨਗਰ 25 ਪੋਸਟਾਂ ਜੀ, ਤਰਨਤਾਰਨ 17 ਪੋਸਟਾਂ। ਕੁੱਲ 523 ਪੋਸਟਾਂ ਇਹਨਾਂ ਵੱਲੋਂ ਜਾਰੀ ਕੀਤੀਆਂ ਗਈਆਂ ਜੀ। ਬਹੁਤ ਵੱਡੀ ਭਰਤੀ ਹੈ, ਬਹੁਤ ਵਧੀਆ ਮੌਕਾ ਹੈ। ਤਾਂ ਅੱਗੇ ਪੋਸਟਾਂ ਦੇ ਸੰਬੰਧ ਵਿੱਚ ਹੋਰ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਤਾਂ ਇਹ ਜੋ ਨੋਟੀਫਿਕੇਸ਼ਨ ਹੈ ਜੀ, Health and Family Welfare Punjab ਸਿਹਤ ਵਿਭਾਗ ਵੱਲੋਂ ਜਾਰੀ ਕੀਤਾ ਗਿਆ ਜੀ। ਭਾਵ 523 ਪੋਸਟਾਂ ਇਹਨਾਂ ਵੱਲੋਂ ਹਾਊਸ ਸਰਜਨਸ ਦੀਆਂ। ਡਿਸਟ੍ਰਿਕਟ ਵਾਈਜ਼ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਚੁੱਕੇ ਹਾਂ। ਹਾਊਸ ਸਰਜਨਸ ਦੇ ਲਈ ਜੋ ਇਹ ਪੋਸਟਾਂ ਜਾਰੀ ਕੀਤੀਆਂ ਗਈਆਂ, ਇਹਦੇ ਲਈ ਯੋਗਤਾ ਆਪਾਂ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਜੀ। ਯੋਗਤਾ ਇਹਦੇ ਲਈ ਜੀ, ਜੇਕਰ ਤੁਸੀਂ ਐਮਬੀਬੀਐਸ ਪਾਸ ਕੀਤੀ ਹੈ ਰਿਕੋਗਨਾਈਜ਼ ਯੂਨੀਵਰਸਿਟੀ ਤੋਂ ਕਿਸੇ ਤੋਂ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। In case of foreign medical graduates, the candidate must have cleared the National Board of Examination, NBE, ਜੋ ਲਿਖਿਆ ਗਿਆ ਇਹਨਾਂ ਵੱਲੋਂ, ਤੇ Punjab Medical Council, Medical Council of India, National Medical Council, ਇਹਦੇ ਨਾਲ ਤੁਸੀਂ ਰਜਿਸਟਰ ਹੋਣੇ ਚਾਹੀਦੇ ਹੋ ਜੀ। ਤੇ 10ਵੀਂ ਪੱਧਰ ਤੱਕ ਤੁਸੀਂ ਪੰਜਾਬੀ ਪੜ੍ਹੀ ਹੋਵੇ, ਇਹਨਾਂ ਵੱਲੋਂ ਸਪੈਸ਼ਲ ਲਿਖਿਆ ਗਿਆ ਜੀ। 37 ਸਾਲ ਏਜ ਲਿਮਿਟ ਇਹਨਾਂ ਵੱਲੋਂ ਲਿਖੀ ਗਈ ਹੈ। He should be physically and mentally fit according the standards of fitness provided by the entrance to the Punjab State Medical Service, ਇਹਨਾਂ ਵੱਲੋਂ ਲਿਖਿਆ ਗਿਆ। ਤਾਂ ਇਹ ਹੈ ਯੋਗਤਾ ਜੋ ਇਹਨਾਂ ਪੋਸਟਾਂ ਦੇ ਲਈ ਰਹਿਣ ਵਾਲੀ ਹੈ ਜੀ। ਤਾਂ ਇਹ ਜੋ ਪੋਸਟਾਂ ਨੇ ਜੀ, ਸਿਹਤ ਵਿਭਾਗ ਵੱਲੋਂ ਜਾਰੀ ਕੀਤੀਆਂ ਗਈਆਂ ਜੀ। ਕਾਮਨ ਐਡਵਰਟਾਈਜ਼ਮੈਂਟ ਦਿੱਤੀ ਗਈ ਹੈ, ਭਾਵੇਂ ਜ਼ਿਲ੍ਹਿਆਂ ਦੀ ਜੋ ਭਰਤੀ ਹੈ ਇੱਕੋ ਐਡਵਰਟਾਈਜ਼ਮੈਂਟ ਦੇ ਵਿੱਚ ਦਿੱਤੀ ਗਈ ਹੈ, ਜਿਹਦੇ ਵਿੱਚ ਇਹਨਾਂ ਵੱਲੋਂ ਸਿਲੈਕਸ਼ਨ ਕਮੇਟੀ ਦੇ ਵਿੱਚ ਕੌਣ-ਕੌਣ ਰਹਿਣ ਵਾਲਾ ਉਹ ਲਿਖਿਆ ਗਿਆ ਹੈ। Civil Surgeon of the district chairman ਹੋਊਗਾ ਜੀ, Assistant Civil Surgeon, representative of the Deputy Commissioner, District Social Justice Empowerment Officer। ਤਾਂ ਇਹ ਜੋ ਕਮੇਟੀ ਹੈ ਜੋ ਰਹਿਣ ਵਾਲੀ ਹੈ ਜੀ ਇਹਨਾਂ ਪੋਸਟਾਂ ਦੇ ਲਈ ਜੋ ਸਿਲੈਕਸ਼ਨ ਕਮੇਟੀ ਹੋਊਗੀ।
ਤਾਂ ਐਪਲੀਕੇਸ਼ਨ ਫਾਰਮ ਆਨਲਾਈਨ ਹੀ ਅਪਲਾਈ ਕੀਤਾ ਜਾਊਗਾ ਜੀ। ਇਹਨਾਂ ਪੋਸਟਾਂ ਦੇ ਲਈ ਵੈਬਸਾਈਟ ਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ, ਉੱਥੋਂ ਤੁਸੀਂ ਲੈ ਸਕਦੇ ਹੋ। NHM Punjab ਦੀ ਜੋ ਵੈਬਸਾਈਟ ਹੈ, ਇਹ ਇਸੇ ਵੈਬਸਾਈਟ ਤੇ ਇਹ ਜੋ ਪੋਸਟਾਂ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਤਾਂ ਰੈਜ਼ਰਵੇਸ਼ਨ ਦੀ ਗੱਲ ਕਰ ਲੈਂਦੇ ਜੀ। Reservation shall be as per the instructions issued by the Government of Punjab from time to time, ਇਹਨਾਂ ਵੱਲੋਂ ਲਿਖਿਆ ਗਿਆ ਜੀ। ਤਾਂ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਯੋਗ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਕੇ ਲਾਭ ਲੈ ਸਕਦੇ ਹੋ, ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।